Ravneet Bittu ਕਹਿੰਦੇ ਨੇ ਕਿ ਲੁਧਿਆਣਾ 'ਚ ਬੀਜੇਪੀ ਆਪਰੇਸ਼ਨ ਸੰਧੂਰ ਜਿਹੜਾ ਉਹ ਮੁੱਦਾ ਰਹੇਗਾ, ਉਸ ਨੂੰ ਲੈ ਕੇ।
ਤੁਸੀਂ
ਔਰ ਨਾਲੇ ਉਹਨਾਂ ਨੇ ਕਿਹਾ ਦੋ ਹਜ਼ਾਰ ਸਤਾਈ ਚ ਅਸੀਂ ਸਰਕਾਰ ਵੀ ਆਪਣੀ ਬਣਾਵਾਂਗੇ।
ਨਹੀਂ, ਚਲੋ, ਉਹ ਤਾਂ ਉਹ ਤਾਂ ਉਹ ਤਾਂ ਇਹ ਜਦੋਂ ਇਲੈਕਸ਼ਨ ਲੜ ਰਹੇ ਸੀਗੇ ਪਾਰਲੀਮੈਂਟ ਦੀ, ਉਦੋਂ ਵੀ ਕਹਿੰਦੇ ਸੀ ਕਿ ਜਿੱਤਾਂਗੇ। ਸੋ ਜਦੋਂ ਤੱਕ ਬੰਦਾ ਹਾਰ ਨਹੀਂ ਜਾਂਦਾ ਨਾ, ਉਦੋਂ ਤੱਕ ਜਿੱਤੇ ਹੁੰਦਾ।
ਆਪਰੇਸ਼ਨ ਸੰਧੂਰ ਮੁੱਦਾ ਰਹੇਗਾ ਜੋ ਕਹਿੰਦੇ ਨੇ।
ਚੰਗੀ ਗੱਲ ਹੈ ਜੀ, ਰਹਿਣਾ ਚਾਹੀਦਾ।
ਅਮਨ ਜੀ, ਇੱਕ ਡਰੱਗਸ ਨੂੰ ਲੈ ਕੇ ਸਵਾਲ ਹੈ।
ਉਹ 'ਚ ਕੀ ਦਿੱਕਤ ਹੈ?
ਬਠਿੰਡਾ ਦੇ ਵਿੱਚ ਇੱਕ ਪਿੰਡ ਵਾਲਿਆਂ ਨੇ ਆਪਦੇ ਪਿੰਡ ਤੇ ਬੋਰਡ ਲਗਾਤਾ ਕਿ ਸਾਡਾ ਪਿੰਡ ਵਿਕਾਊ ਹੈ। ਉੱਥੇ ਕੀ ਹੋਇਆ, ਨਸ਼ਾ ਤਸਕਰਾਂ ਨੇ ਇੱਕ ਐਕਸ ਆਰਮੀ ਮੈਨ ਸੀਗਾ, ਉਹਦੀਆਂ ਲੱਤਾਂ ਭੰਨ ਦਿੱਤੀਆਂ।
ਦੇਖੋ, ਇਸ ਤਰ੍ਹਾਂ, let me be very clear ਕਿ ਉਹ ਸਮਾਂ ਸੀ ਪੰਜਾਬ ਦੇ ਵਿੱਚ, ਕਿਸੇ ਟਾਈਮ ਅਕਾਲੀ ਦਲ ਤੇ ਕਾਂਗਰਸ ਵਾਲਿਆਂ ਨੇ ਕ੍ਰੀਏਟ ਕੀਤਾ ਹੋਇਆ ਕਿ ਜਿੱਥੇ ਪੁਸ਼ਤ ਪਨਾਹੀ ਕਰਦੀ ਸੀ ਸਰਕਾਰ ਔਰ ਲੀਡਰ ਨਸ਼ਾ ਤਸਕਰਾਂ ਦੀ। ਅੱਜ ਨਸ਼ਾ ਤਸਕਰ ਨੇ ਜਿਹੜੇ, ਉਹ ਤੁਹਾਨੂੰ ਪੰਜਾਬ ਦੇ ਵਿੱਚ ਲੱਭਦੇ ਨਹੀਂ ਹੈਗੇ। ਜੇ ਕਿਤੇ ਕੋਈ ਇਹੋ ਜਿਹਾ ਇਨਸੀਡੈਂਟ ਹੋਇਆ ਤੇ ਪੁਲਿਸ ਨੂੰ ਸਰਕਾਰ ਵੱਲੋਂ ਬੜੀਆਂ ਕਲੀਅਰ ਸਖਤ ਹਦਾਇਤਾਂ ਨੇ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਹੈਗੀ, ਕਿਸੇ ਵੀ, ਚਾਹੇ ਕੋਈ ਵੱਡਾ ਹੋਵੇ, ਛੋਟਾ ਹੋਵੇ, ਕੋਈ ਕੋਈ ਪੁਲਿਸ ਅਫਸਰ ਹੋਵੇ, ਕੋਈ ਪੋਲੀਟੀਕਲ ਬੰਦਾ ਹੋਵੇ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜੇ ਕੋਈ ਇਹੋ ਜਿਹੀ ਗੱਲ ਹੋਈ ਹੈ ਤਾਂ।